अगर आपको लग रहा है कि आपको नींद आ रही है, ठीक है, तो आज मैं आपके साथ
ਸੋ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਜੈ ਮਸੀਹ ਦੀ। ਸਭ ਤੋਂ ਪਹਿਲਾਂ ਮੈਂ ਕ੍ਰਿਸਮਸ ਡੇ ਦੀਆਂ ਸਾਰੇ ਹੀ ਦੁਨੀਆ ਭਰ ਦੇ ਵਿੱਚ ਵਸਦੇ ਲੋਕਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਹਾਂ, ਲੱਖ ਲੱਖ ਵਧਾਈ ਹੈ। ਔਰ ਮੇਰਾ ਨਾਮ ਪਾਸਟਰ ਰਾਹੁਲ ਹੈ ਔਰ ਅਸੀਂ ਭੱਟੀਆਂ ਦੇ ਵਿੱਚ ਹਜ਼ੂਰੀ ਬਾਗ ਕਲੋਨੀ ਦੇ ਵਿੱਚ ਨਿਊ ਲਾਈਫ ਚਰਚ ਵੱਲੋਂ ਅ, ਕ੍ਰਿਸਮਸ ਦਿਹਾੜਾ ਜਿਹੜਾ ਮਨਾਇਆ ਗਿਆ ਹੈ। ਔਰ ਮੈਂ ਸਾਰੀ ਸਮੁੱਚੀ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਪਿਆਰ ਦਾ ਸੰਦੇਸ਼ ਦਿੱਤਾ ਹੈ। ਬਾਈਬਲ ਦੇ ਵਿੱਚ ਲਿਖਿਆ ਹੈ, ਇੱਕ ਦੂਸਰੇ ਨੂੰ ਪਿਆਰ ਕਰੋ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਆਪਣੇ ਗੁਆਂਢੀ ਨੂੰ ਪਿਆਰ ਕਰੋ। ਸੋ ਯੀਸ਼ੂ ਮਸੀਹ ਨੇ ਪਿਆਰ ਕਰੂਸ ਦੇ ਉੱਤੇ ਕਰਕੇ ਦਿਖਾਇਆ। ਸੋ ਅਸੀਂ ਵੀ ਇੱਕ ਦੂਜੇ ਨੂੰ ਅ, ਅ, ਪਿਆਰ ਕਰ ਕਰਦੇ ਹਾਂ ਔਰ ਇੱਕ ਦੂਜੇ ਦੇ ਵਿੱਚ ਵਿਚਰਦੇ ਹਾਂ, ਭਾਈਚਾਰਕ ਸਾਂਝ ਹੈ। ਸੋ ਪਰਮੇਸ਼ਰ ਸਭ ਨੂੰ ਬਰਕਤ ਦੇ, ਨਵਾਂ ਸਾਲ ਸਭ ਦੇ ਲਈ ਆਸ਼ੀਸ਼ ਔਰ ਬਰਕਤ ਦਾ ਕਾਰਨ ਠਹਿਰੇ। ਗੋਡ ਬਲੈਸ you. ਸਾਰਿਆਂ ਨੂੰ ਜੈ ਮਸੀਹ ਦੀ।
ਕਿੱਦਾਂ ਦਾ ਪ੍ਰੋਗਰਾਮ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਅੱਜ ਦਾ ਬੱਚਿਆਂ
ਸੋ ਬੱਚਿਆਂ ਦੇ ਵਿੱਚ ਅ, ਬਹੁਤ ਅੱਛਾ ਪ੍ਰੋਗਰਾਮ ਅ, ਕੀਤਾ ਗਿਆ। ਛੋਟੇ ਛੋਟੇ ਬੱਚਿਆਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਗੀਤਾਂ ਭਜਨਾਂ ਦੇ ਉੱਤੇ ਗਾ ਕੇ, ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕੀਤੀ। ਉਹ ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਹਿੱਸਾ ਲਿਆ, ਇੰਜੋਏ ਕੀਤਾ। ਔਰ ਸਾਡੇ ਵਿੱਚ ਬ੍ਰਦਰ ਸਾਹਿਲ ਨੇ ਜੋ ਪ੍ਰਭੂ ਦੀ ਮਹਿਮਾ ਕਰਦੇ ਨੇ, ਬ੍ਰਦਰ ਪਤਰਸ ਨੇ, ਉਹਨਾਂ ਨੇ ਵੀ ਮਸੀਹੀ ਭਜਨਾਂ ਨੂੰ ਗਾ ਕੇ ਪਰਮੇਸ਼ਵਰ ਦੀ ਮਹਿਮਾ ਕੀਤੀ ਔਰ ਖੂਬ ਲੋਕਾਂ ਨੇ ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕੀਤੀ।
सबको जय मसीह की। मेरा नाम नूरदीप है। मैं न्यू लाइफ चर्च भटियाँ से आप सभी को मैरी क्रिसमस कहती हूँ। आज का दिन सचमुच प्रभु यीशु मसीह के जन्मदिन के तौर पर सारी दुनिया में मनाया जाता है और प्रभु यीशु मसीह का जन्म होना हमें ये बताता है कि खुद वो खुदा जिसने पूरी दुनिया को बनाया, वो कैसे दुनिया में आ गया और हमारे लिए उसने कैसे एक प्यार का संदेश दिया है। मैं आप सभी से कहना चाहती हूँ, जैसे बाइबल हमें सिखाती है कि हम सभी एक दूसरे से प्रेम करें, तो सचमुच ये वाला क्रिसमस तो होने दीजिए कि आप सभी एक दूसरे से प्रेम करें और सब लोग एक मोहब्बत के साथ रहें। सभी को जय मसीह की, मैरी क्रिसमस।
कैसा लगा बच्चों का प्रोग्राम, कैसा रहा?
बच्चों का प्रोग्राम बहुत अच्छा था। इवन हम सब लोगों ने, पूरे मोहल्ले वालों ने और बहुत दूर दूर से लोग आए, उन सभी ने बहुत आनंद किया और खुदा ने अपनी खुशी के साथ हम सबको भरा है।
ਪਰਮੇਸ਼ਵਰ ਵੱਲ ਲੱਗੋ।
ਵਧਾਈ ਦੇ
ਸਭ ਤੋਂ ਪਹਿਲਾਂ ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਰਾਜਵੀਰ ਹੈ ਤੇ ਮੈਂ ਸਭ ਤੋਂ ਪਹਿਲਾਂ ਖੁਦਾਵੰਦ ਯਿਸੂ ਦਾ ਧੰਨਵਾਦ ਕਰਦਾ ਹਾਂ। ਅਸੀਂ ਅੱਜ ਪਾਸਟਰ ਰਾਹੁਲ ਜੀ ਦੀ ਚਰਚ ਦੇ ਵਿੱਚ ਪਹੁੰਚੇ ਹਾਂ ਤੇ ਇਸ ਜਗ੍ਹਾ ਦੇ ਉੱਤੇ ਸਾਰੇ ਲੋਕ ਬੜੇ ਆਨੰਦ ਦੇ ਨਾਲ ਪ੍ਰਭੂ ਯਿਸੂ ਮਸੀਹ ਦੇ ਜਨਮ ਨੂੰ ਸੈਲੀਬ੍ਰੇਟ ਕਰ ਰਹੇ ਨੇ ਔਰ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਨੇ ਤੇ ਬੜੀ ਬਰਕਤ ਅਸੀਂ ਪਾਈ ਆ। ਬੱਚਿਆਂ ਦੀਆਂ ਵੀ ਪਰਫਾਰਮੈਂਸਾਂ ਇਸ ਜਗ੍ਹਾ ਦੇ ਉੱਤੇ ਹੋਈਆਂ ਆ ਤੇ ਉਹਨਾਂ ਨੇ ਵੀ ਵੱਡੀ ਬਰਕਤ ਨੂੰ ਪਾਇਆ ਆ।
ਇਹ ਨਹੀਂ ਸੀ ਚਾਹੁੰਦਾ।